[SpeakerC] يا مريقة ਮੋਦੀ ਸਰਕਾਰ ਹੋ ਹੋ ਹਾਏ ਹਾਏ ਦਬ ਕੇ ਪਟੋ ਹੋ ਹੋ ਰਾਮ ਜੀ ਬਲਵਾਂਸ ਕਰੋ ਬਲਵਾਂਸ ਕਰੋ ਰਾਮ ਜੀ ਬਲਵਾਂਸ ਕਰੋ ਬਲਵਾਂਸ ਕਰੋ ਪੰਜਾਬ ਸਰਕਾਰ ਆ ਰਹੀ ਆ ਕਿ ਤੁਹਾਨੂੰ ਕੀ ਇਤਰਾਜ ਹੈ ਜਿਹੜਾ ਮਨਰੇਗਮ ਮਜ਼ਦੂਰਾਂ ਨੂੰ ਮਨਰੇਗਾ ਮਜ਼ਦੂਰਾਂ ਦਾ ਜਿਹੜਾ ਇੱਕ ਤਾਂ ਬੁਨਿਆਦੀ ਹੱਕਾ ਉਹ ਬਿਲਕੁਲ ਹੀ ਖੋលਿਆ ਜਿਵੇਂ ਕੰਮ ਮੰਗਦੇ ਸੀ ਇਹ ਹੁਣ ਕੰਮ ਦੇ ਆਧਾਰ ਤੇ ਨਹੀਂ ਸਿਰਫ ਉਹ ਤੈਅ ਕਰੂ ਕੇਂਦਰ ਤੈਅ ਕਰੂਗੀ ਵੀ ਕਦੋਂ ਕੰਮ ਦੇਣਾ ਕਿਹੜੇ ਸਵੇਰੇ ਚ ਕੰਮ ਦੇਣਾ ਤੇ ਇਹਨਾਂ ਦਾ ਉਹ ਬੁਨਿਆਦੀ ਹੱਕ ਵੀ ਖੋਲਿਆ ਜਿਹੜੇ 125 ਦਿਨਾਂ ਦਾ ਵੀ ਇਹਨਾਂ ਨੇ ਉਹ ਕਰਿਆ ਵੀ ਬਸ ਇੱਕ ਸਾਨੂੰ ਬੰਦਸਤਾ ਦੇ ਦੇ ਤਾਂ ਉਹਦੇ ਵਿੱਚ ਕੀ ਆ ਉਹ ਸਾਰਾ ਅਧਿਕਾਰ ਹੀ ਖੋਲਿਆ ਮਨਰੇਗਾ ਵਰਕਰਾਂ ਤੋਂ ਤੇ ਹੁਣ ਅਸੀਂ ਇਹਨੂੰ ਇਹਨੂੰ ਮਨਰੇਗਾ ਜਿਹੜੀ ਸਾਡੀ ਨੂੰ ਬਹਾਲ ਵੀ ਹੋਣੀ ਚਾਹੀਦੀ ਆ ਤੇ ਇਹਦੀਆਂ ਕਮੀਆਂ ਦੂਰ ਕਰੀਆਂ ਜਾ ਸਕਦੀਆਂ ਸੀ ਜਿਹੜੀਆਂ ਇਹਦੇ 'ਚ ਕਮੀਆਂ ਨੇ ਮਨਰੇਗਾ ਦੇ ਐਕਟ ਦੇ ਵਿੱਚ ਪਰ ਇਹਨਾਂ ਨੇ ਤਾਂ ਮਨਰੇਗਾ ਨੂੰ ਖਤਮ ਕਰਤਾ ਸਭ ਤੋਂ ਹੇਠਲਾ ਵਰਗ ਜਿਹੜਾ ਸਾਡਾ ਉਹਦੇ ਤੇ ਡਾਕਾ ਮਾਰਿਆ ਕੇਂਦਰ ਸਰਕਾਰ ਨੇ ਤੁਸੀਂ ਥੋੜੀ ਨਾ ਕੋਈ ਪਲੈਨਿੰਗ ਕਰਨ ਲੱਗੇ ਸਰਕਾਰ ਨੇ ਕੋਈ ਰਾਬਤਾ ਕੀਤਾ ਕਿਉਂਕਿ ਥੋੜੇ ਫਰੰਟ ਸਾਈਡ ਕਾਫੀ ਮਜ਼ਦੂਰਾ ਨਹੀਂ ਕਾਫੀ ਜਿਹੜੇ ਕੰਮ ਕਰਦੇ ਸੀ ਮਨਰੇਗਾ ਦੇ ਵਿੱਚ ਉਹਨਾਂ ਨਾਲ ਕੋਈ ਰਹਿਸਲਾ ਨਹੀਂ ਕਿਸੇ ਨਾਲ ਕੋਈ ਰਾਬਤਾ ਨਹੀਂ ਕਰਿਆ ਜਦਕੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਵੀ ਆਪਣਾ ਰਾਜ ਭਾਗ ਚਲਾਉਂਦੇ ਸੀ ਤਾਂ ਉਹ ਭੇਸ ਬਦਲ ਕੇ ਜਾਂਦੇ ਸੀ ਵੀ ਕੀ ਲੋਕ ਮੇਰੇ ਰਾਜ ਭਾਗ ਤੋਂ ਖੁਸ਼ ਨੇ ਇਹ ਤਾਂ ਕੇਂਦਰ ਨੇ ਸਿੱਧਾ ਲੇ ਵਰਗ ਤੇ ਡਾਕਾ ਮਾਰਿਆ ਤੇ ਹੁਣ ਤੁਸੀਂ ਕੀ ਅੱਜ ਸੰਘਰਸ਼ ਕੀਤਾ ਜਿਹੜਾ ਨਾਬੇ ਜਿਹੜਾ ਡੈਮੋਕਰੇਸੀ ਆਪਣੀ ਮਨਰੇਗਾ ਨੂੰ ਬਹਾਲ ਕਰਾਉਣ ਲਈ ਤੇ ਪਿੰਡ ਪਿੰਡ ਲੋਕਾਂ ਨੂੰ ਲਾਮਬੰਦ ਕੀਤਾ ਤੇ ਨਾਬਾ ਤਸੀਲ ਦੇ ਵਿੱਚ ਤੇ ਐਸਡੀਐਮ ਨੂੰ ਮੰਗ ਪੱਤਰ ਦਵਾਂਗੇ ਤਾਂ ਕਿ ਸਾਡੀ ਮਨਰੇਗਾ ਜਿਹੜੀ ਉਹ ਮੁੜ ਬਹਾਲ ਹੋਵੇ ਜੇਕਰ ਨਹੀਂ ਬਹਾਲ ਕਰਦੀ ਸਰਕਾਰ ਆਈ ਰਹੀ ਫਿਰ ਕੀ ਕਰੂ ਅਸੀਂ ਫਿਰ ਵੱਡੇ ਪੱਧਰ ਤੇ ਪ੍ਰੋਗਰਾਮ ਲਿਕਾਂਗੇ ਸੁਪਾ ਕਮੇਟੀ ਦੀ ਮੀਟਿੰਗ ਕਰਾਂਗੇ ਹੀ ਗਈ ਯਾਰ ਮੰਨੇਕਾ ਮਜ਼ਦੂਰਾਂ ਨੂੰ ਸੰਘਰਸ਼ ਕਰਨਾ ਕਿਉਂ ਪੈ ਰਿਹਾ ਤੇ ਕੇਂਦਰ ਸਰਕਾਰ ਜਿਹੜੀ ਸਕੀਮ ਲੈ ਕੇ ਆ ਰਹੀ ਆ ਤੇ ਉਹਦੇ ਲਈ ਕੋਈ ਤੁਹਾਡੇ ਨਾਲ ਕੋਈ ਨੀਤੀ ਨੂੰ ਰਾਹ ਤੱਕ ਕਰਾਈ ਦੀਆਂ ਨਹੀਂ ਅਸਲ ਚਿੱਤਾ ਹੈ ਆਫਰਾ ਧਬਰੀ ਚ ਲੈ ਕੇ ਜਾਂਦਾ ਕਾਨੂੰਨ ਰੈਪੀਲ ਕੀਤਾ ਪਹਿਲਾਂ ਤਾਂ ਮਨੇਗਾ ਮਨੇਗਾ ਜਿਹੜਾ ਉਹ ਬੁਨਿਆਦੀ ਹੱਕ ਦਿੰਦਾ ਸੀ ਪਿੰਡ ਨੂੰ ਪਿੰਡ ਦੇ ਮਜ਼ਦੂਰ ਨੂੰ ਪਿੰਡ ਨੂੰ ਤਾਂ ਦੱਸਦਾ ਸੀਗਾ ਕਿ ਪਿੰਡ 'ਚ ਬਜਟ ਬਣਦਾ ਸੀ ਲੇਬਰ ਵਾਸਤੇ ਪਿੰਡ 'ਚ ਬਣਦਾ ਸੀਗਾ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਉਹ ਬਲਾਕ 'ਚ ਜਾਂਦਾ ਸੀ ਬਲਾਕ ਤੋਂ ਜ਼ਿਲ੍ਹੇ 'ਚ ਜ਼ਿਲ੍ਹੇ ਤੋਂ ਸਟੇਟ ਤੋਂ ਸਟੇਟ ਤੋਂ ਉੱਪਰ ਡਿਮਾਂਡ ਆਧਾਰਤ ਇੱਕ ਸਕੀਮ ਸੀ ਯੋਜਨਾ ਸੀ ਜਿਹੜੀ ਮਨਰੇਗਾ ਕਿਸੀ ਦਾ ਹੁਣ ਜਿਹੜੀ ਹੈ ਇਹ ਡਿਮਾਂਡ ਆਧਾਰਤ ਨਹੀਂ ਹੈ ਇਹ ਕੇਂਦਰ ਦੇ ਆਪਣੇ ਹੱਥ 'ਚ 60 40 ਦੀ ਰੇਸ਼ੋ ਕਰਦੀ ਹੈ 60 40 ਦੀ ਰੇਸ਼ੋ ਨਾਲ ਜਿਵੇਂ ਸਾਡੇ ਬਾਕੀ ਕਾਨੂੰਨ ਨੇ ਜਿਵੇਂ ਆਯੂਸ਼ਮਾਨ ਕਾਰਡ ਸਾਡੇ ਪਹਿਲੇ ਦਿਨਾਂ ਚ ਪਹਿਲੇ ਮਹੀਨਿਆਂ ਦੋ ਮਹੀਨਿਆਂ ਚੋਂ ਖਤਮ ਹੋ ਜਾਂਦਾ ਸਪੋਜ਼ ਕਰੋ ਉਹਨਾਂ ਨੇ ਕਹਤਾ 5 ਕਰੋੜ ਰੁਪਇਆ ਤੁਹਾਨੂੰ ਪੰਜਾਬ ਨੂੰ ਦੇਣਾ ਤਾਂ 4 ਕਰੋੜ ਦੇਤਾ ਉਦੋਂ ਵੱਧ ਜਿੰਨੀ ਡਿਮਾਂਡ ਆਊਗੀ 2 ਕਰੋੜ ਦੀ ਆ ਜੇ 4 ਕਰੋੜ ਦੀ ਆ ਜੇ ਉਹ ਸੂਬੇ ਸਰਕਾਰ ਨੂੰ ਦੇਣੀ ਪੈਗੀ ਉਹ ਮਤਲਬ ਇਹ ਨਹੀਂ ਹੈਗਾ ਕਿ ਕੇਂਦਰ ਸਰਕਾਰ ਨੂੰ ਦੇਣੀ ਪੈਗੀ ਪਹਿਲਾਂ ਤਾਂ ਇਹ ਸੀਗਾ ਜੇ ਜਦੋਂ ਸਾਡੇ ਕੋਵਿਡ ਆਇਆ 86000 ਕਰੋੜ ਤੋਂ ਡਿਮਾਂਡ ਵਧਾ ਕੇ 111000 ਕਰੋੜ ਕਰਨੀ ਪਈ ਕਿਉਂਕਿ ਬੇਰੁਜ਼ਗਾਰੀ ਇਸ ਪੱਧਰ ਤੇ ਆ ਗਈ ਸੀ ਪਰ ਇੱਥੇ ਸਾਡੇ ਉਦੋਂ ਤੋਂ ਘੱਟ ਹੋ ਗਿਆ ਕਿਸੇ ਨੂੰ ਉੱਚੇ ਕਿਸੇ ਨੂੰ ਘੱਟ ਹੋ ਗਿਆ ਕਿ ਸਾਡੇ ਇੱਥੇ ਕਿ ਹੁਣ ਉਹ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਸੂਬੇ ਦੇ ਅੰਦਰ ਸੂਬੇ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਬਲਾਕਾਂ 'ਚ ਵੀ ਜਿੱਥੇ ਚਾਹਣਗੇ ਵਿਕਾਸ ਨੂੰ ਦੇਖ ਕੇ ਆਬਾਦੀ ਨੂੰ ਦੇਖ ਕੇ ਕੰਮ ਦਿੱਤਾ ਜਾਏਗਾ ਹੁਣ ਮਜ਼ਦੂਰ ਆਪਣੀ ਮਰਜ਼ੀ ਨਾਲ ਸਵੈਮਾਨ ਜਿਹੜਾ ਪਹਿਨੀ ਗੱਲ ਕੱਲਾ ਪੈਸਾ ਨਹੀਂ ਸੀਗਾ ਇਹ ਲੋਕਾਂ ਦਾ ਸਾਡੇਾਂ ਦਾ ਸਾਡੇ ਸਮਾਜ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਕਿ ਇੱਕ ਸਵੈਮਾਨ ਜਾਗਿਆ ਸੀ ਉਹਨਾਂ ਦਾ ਉਹਨਾਂ ਦੇ ਅਸ਼ਕਤੀਕਰਨ ਹੋਇਆ ਸੀ ਔਰਤਾਂ ਦਾ ਸਭ ਤੋਂ ਵੱਡੀ ਗੱਲ ਕਿ ਕਿਤੇ ਵੀ ਜਾ ਕੇ ਉਹਦੀ ਗੱਲ ਰੱਖਣ ਜੋਗੇ ਹੋਗੇ ਸੀਗੇ ਦੂਜੀ ਗੱਲ ਉਹਦੇ ਚ ਇਹ ਸੀਗੀ ਕਿ ਕਿਸੇ ਦੇ ਪ੍ਰਾਈਵੇਟ ਕੰਮ ਕਰਨ ਦੀ ਬਜਾਏ ਉਹਨਾਂ ਦਾ ਆਪਣਾ ਮਰਜ਼ੀ ਹੁੰਦੀ ਸੀਗੀ ਵਿਆਹ ਆ ਗਿਆ ਤੁਹਾਡੇ ਕੋਈ ਮਰਗਤ ਆ ਗਈ ਉਹਨਾਂ ਨੂੰ ਛੱਡ ਕੇ ਤੁਸੀਂ ਜਦੋਂ ਚਾਹੁੰਦੇ ਸੀ ਉਦੋਂ ਕੰਮ ਮਿਲਦਾ ਸੀਗਾ ਹੁਣ ਤਾਂ 2 ਮਹੀਨੇ ਦਾ 60 ਦਿਨ ਬੰਦੇ ਕਰ ਦਿੱਤਾ ਤਾਂ ਬਨਿਆਦੀ ਆਕਤ ਇਹਦੇ ਨਾਲ ਖਤਮ ਹੋ ਗਿਆ ਬਨਿਆਦੀ ਆਕਤ ਤਾਂ ਇਹ ਨਹੀਂ ਤੁਹਾਡਾ ਇਹ ਤੁਹਾਡਾ ਖੈਰਾਤ ਮੰਗਣ ਵਾਲਾ ਕੰਮ ਹੋ ਗਿਆ ਸੂਬਾ ਸਰਕਾਰ ਜਿਹੜੀ ਆ ਪਿਛਲੇ ਸਾਲ ਚ ਆ ਜਿਹੜਾ ਸਾਡਾ ਸਾਲ ਚੱਲਦਾ 25 26 ਬੀਤੀ ਸਾਲ ਇਹ ਜੇ 10% ਵੀ ਹੁਣ ਤੱਕ ਸੀਗਾ ਜਿਹੜਾ ਪਾਉਣਾ ਉਹ ਨਹੀਂ ਪਾ ਸਕੀ 40% ਕਿੱਥੋਂ ਪਾਇਆ ਜਾਏਗਾ ਇਸ ਕਰਕੇ ਜਿਹੜੀ ਸਰਕਾਰਾਂ ਸਾਡੇ ਪੂਰੇ ਹਿੰਦੁਸਤਾਨ ਚ ਸੂਬੇ ਨੇ ਜਿਹੜੇ ਕਰਜ਼ਾਈ ਨੇ ਸਾਨੂੰ ਪਤਾ ਸਭ ਨੂੰ ਠੀਕ ਹੈ 10% ਨਹੀਂ ਪਾ ਸਕੀ 40% ਕਿਵੇਂ ਪਾਇਆ ਜਾਊਗਾ ਇਹ ਸੰਗੀ ਮਰੋੜਨ ਵਾਲਾ ਕੰਮ ਹੈ ਸੂਬਿਆਂ ਦਾ ਲੋਕਾਂ ਦਾ ਲੋਕਾਂ ਨੂੰ ਖੈਰਾਤ ਮੰਗਣ ਵਾਲੇ ਪਾਸੇ ਲਾਇਆ ਗਿਆ ਮਨਸ਼ਾ ਕੀ ਲੱਗਦੀ ਇਹਦੇ ਪਿੱਛੇ ਇਹਦੇ ਪਿੱਛੇ ਮਨਸਾ ਵੱਡੇ ਘਰਾਣਿਆਂ ਨੂੰ ਮੁਨਾਫਾ ਦੇਣਾ ਲੇਬਰ ਨੂੰ ਬੇਲਾ ਕਰਨਾ ਸਭ ਤੋਂ ਵੱਡੀ ਗੱਲ ਜਿਹੜਾ ਇਹਨਾਂ ਨੂੰ ਇੱਕ ਤਾਕਤ ਦੇਣੀ ਸੀ ਰਜਵਾੜਾ ਸ਼ਾਹੀ ਲੈ ਕੇ ਆਉਣ ਵਾਲਾ ਕੰਮ ਹੈ ਕਿਉਂਕਿ ਲੋਕਾਂ ਦੀ ਡੈਮੋਕ੍ਰੇਸੀ ਹੁੰਦੀ ਹੈ ਆ ਰਾਮਰਾਜ ਦੀ ਵੀ ਜੇ ਗੱਲ ਕਰਦੇ ਹੋ ਤਾਂ ਰਾਮਰਾਜ ਨੇ ਵੀ ਉਦੋਂ ਇਹ ਨਹੀਂ ਸੀਗਾ ਕਿ ਲੋਕਾਂ ਦੀ ਗੱਲ ਸੁਣੀ ਮਰਯਾਦਾ ਪਰਸ਼ੋਤਮ ਸੀ ਉਹ ਇਕੱਲੇ ਨਾਮ ਦਾ ਸਵਾਲ ਨਹੀਂ ਸੀਗਾ ਉੱਥੇ ਵੀ ਮਰਯਾਦਾ ਪਰਸ਼ੋਤਮ ਸੀ ਲੋਕਾਂ ਦੀ ਗੱਲ ਸੁਣेंगे ਅਲੱਗ-ਅਲੱਗ ਭਾਵੇਂ ਸੀਤਾ ਜੀ ਨੂੰ ਮਤਲਬ ਅਗਨੀ ਪ੍ਰੀਖਿਆ ਦੇਣੀ ਭਈ ਭਾਵੇਂ ਉਹਨਾਂ ਨੂੰ ਬਾਅਦ ਵਿੱਚ ਬਨਵਾਸ ਦੇਣਾ ਪਿਆ ਉਹ ਮਰਯਾਦਾ ਸੀਗੀ ਲੋਕਾਂ ਦੀ ਡਿਮਾਂਡ ਸੀਗੀ ਕਿਸੇ ਇੱਕ ਬੰਦੇ ਦੇ ਕਹਿਣ ਤੇ ਸੀਗਾ ਇੱਥੇ ਤਾਂ ਲੋਕ ਸੜਕਾਂ ਦੇ ਉੱਤੇ ਫਿਰਦੇ ਨੇ ਲੋਕ ਤਾਂ ਰੋਜ਼ ਬਾਹਰ ਨਿਕਲੇ ਫਿਰਦੇ ਨੇ ਕਿਤੇ ਸਰਕਾਰ ਨੂੰ ਦੇਖ ਨਹੀਂ ਰਿਆ ਮਤਲਬ ਪਹਿਲਾਂ ਸਾਡੇ ਰਾਜਾ ਆਪ ਦਾ ਪੇਸ਼ਵਰਟਾ ਕੇ ਲੋਕਾਂ ਤੋਂ ਜਾਣਨਾ ਚਾਹੁੰਦਾ ਸੀ ਲੋਕ ਕੀ ਕਰ ਰਹੇ ਨੇ ਲੋਕ ਕੀ ਚਾਹੁੰਦੇ ਨੇ ਤੇ ਉਹਦੇ ਮੁਤਾਬਕ ਕੰਮ ਕਰਦਾ ਸੀਗਾ ਸਾਡਾ ਰਾਜਾ ਇਹ ਦੂਰ ਟੋਆ ਹੋਇਆ ਹੈ ਤੇ ਉਹ ਦੇਖ ਨਹੀਂ ਰਿਹਾ ਪੇਸ਼ਤਾ ਬਿਠਾਉਂਦਾ ਜਰੂਰ ਪਰ ਲੋਕਾਂ ਦੀ ਡਿਮਾਂਡ ਕੀ ਹੈ ਲੋਕ ਕੀ ਚਾਹੁੰਦੇ ਨੇ ਉਹਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਮਨਮਰਜ਼ੀ ਕਰਦੇ ਕਿੰਨੀ ਦੇਰ ਇਹ ਸੰਘਰਸ਼ ਇਸ ਤੋਂ ਅਗਲਾ ਸਟੈਪ ਕੀ ਹੋਊਗਾ ਇਸ ਤੋਂ ਅਗਲਾ ਸਟੈਪ ਹੋਏਗਾ ਕਿ ਜਿਹੜੀਆਂ 60 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਇੱਕ ਅਲੱਗ ਮਜ਼ਦੂਰਾਂ ਦਾ ਮਨਰੇਗਾ ਮੋਰਚਾ ਬਣਿਆ ਇਸੇ ਤਰੀਕੇ ਨਾਲ ਅਸੀਂ ਵੀ ਅਗਲੇ ਦਿਨਾਂ ਦੇ ਵਿੱਚ ਇੱਕ ਸਟੇਟ ਦੀ ਮੀਟਿੰਗ ਆ ਸਾਡੀ 3 ਤਰੀਕ ਦੀ ਉਸ ਮੀਟਿੰਗ ਤੋਂ ਬਾਅਦ ਅਸੀਂ ਫੈਸਲਾ ਕਰਕੇ ਸਟੇਟ ਦੇ ਉਹਦੇ ਵਿੱਚ ਅੱਗੇ ਜਿਹੜਾ ਵੱਡਾ ਇੱਕ ਪੰਜਾਬ ਲੈਵਲ ਦਾ ਵੱਡਾ ਯੂਨਿਟ ਬਣ ਰਿਹਾ ਹੈ ਉਹਦੇ ਵਿੱਚ ਸ਼ਾਮਲ ਹੋ ਕੇ ਸਹਿਯੋਗ ਕਰਕੇ ਸਭ ਦੇ ਨਾਲ ਪੰਜਾਬ ਪੱਧਰ ਤੇ ਤੇ ਕੇਂਦਰ ਪੱਧਰ ਤੇ ਪੂਰੇ ਭਾਰਤ ਪੱਧਰ ਤੇ ਅਸੀਂ ਨੂੰ ਮਨਰੇਗਾ ਨੂੰ ਘਰ ਘਰ ਤੱਕ ਲੈ ਕੇ ਜਾ ਰਹੇ ਆ ਜਾਗਰੂਕ ਕਰ ਰਹੇ ਆ ਲੋਕਾਂ ਨੂੰ ਜਾਗਰੂਕ ਕਰਕੇ ਉਹਦੇ ਚ ਇਹਨਾਂ ਨੂੰ ਲੈ ਕੇ ਆਉਣਾ ਤੇ ਸੜਕਾਂ ਤੇ ਉਤਰਾਂਗੇ ਜਿੰਨਾ ਚਿਰ ਬਹਾਲ ਨਹੀਂ ਹੁੰਦਾ ਸਾਡੀ ਮੇਨ ਮੰਗ ਹੈ ਕਿ ਜਿਹੜਾ ਮਨਰੇਗਾ ਕਾਨੂੰਨ ਹੈ ਬਹਾਲ ਕੀਤਾ ਜਾਵੇ ਜੀ ਰਾਮ ਜੀ ਆ ਜਿਹੜਾ ਇਹ ਵਾਪਸ ਲਿਆ ਜਾਵੇ ਅੱਲਾ